ਸਤਿ ਸ਼੍ਰੀ ਅਕਾਲ ਦੋਸਤੋ। ਲਾਈਟ ਬੰਦ ਕਰ ਯਾਰ, ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਹੈ? ਠੀਕ ਠਾਕ ਹੋ? ਮੈਂ ਤੇ ਵਿਕਰਮ ਬਾਜਵਾ ਜੀ ਸਾਹਨੇਵਾਲ ਤੋਂ ਜਿਹੜੇ ਚੁਣਾਵ ਲੜਦੇ ਨੇ, ਅੱਜ ਅਸੀਂ ਹੁਣੇ ਇਕੱਠੇ ਹੋਏ ਆ, ਇਹ ਮੇਰੇ ਕੋਲੇ ਆਏ ਆ। ਸਾਡਾ ਕੱਲ ਤੁਹਾਨੂੰ ਪਤਾ ਹੈ ਕਿ ਸਾਹਨੇਵਾਲ ਸਾਡਾ ਪ੍ਰੋਗਰਾਮ ਸੀਗਾ ਤੇ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਵੀ ਹੋਈਆਂ, ਮਾਈਨਿੰਗ ਦੀ ਗੱਲ ਵੀ ਹੋਈ। ਹੁਣੇ ਹੁਣੇ ਸਾਨੂੰ ਪਤਾ ਲੱਗਿਆ ਮਾਈਨਿੰਗ ਦੇ ਲਈ ਧਰਨਾ ਵੀ ਕੁਝ ਲੋਕਾਂ ਨੇ, ਸਾਥੀਆਂ ਨੇ ਲਾਇਆ ਹੋਇਆ ਹੋਣਾ, ਪਿੰਡਾਂ ਦੇ ਸਰਪੰਚਾਂ ਨੇ, ਪੰਚਾਂ ਨੇ। ਤੇ ਸਾਨੂੰ ਪਤਾ ਲੱਗਿਆ ਕਿ ਪੁਲਿਸ ਨੇ ਡਰਾਉਣ ਵਾਸਤੇ ਜਾਂ ਸਾਡੇ ਬੰਦਿਆਂ ਨੂੰ ਧਮਕਾਉਣ ਵਾਸਤੇ ਸਾਡਾ ਬਲਾਕ ਦਾ ਪ੍ਰਧਾਨ ਹੀ ਚੱਕ ਲਿਆ ਹੈ, ਜਿਹਦਾ ਨਾਮ ਸੋਨੂ ਹੈ। ਬੜਾ ਨਿਧੜਕ ਸਾਡਾ ਜਰਨੈਲ ਹੈ, ਭਰਾ ਹੈ, ਤੇ ਤਕਰੀਬਨ 2 ਘੰਟੇ ਹੋ ਗਏ ਫੜਿਆਂ ਨੂੰ। ਮੇਰੀ ਹੁਣੇ ACP ਸਾਹਿਬ ਨਾਲ ਗੱਲ ਹੋਈ ਹੈ, ਕਹਿੰਦੇ ਤਾਂ ਹੈ ਕਿ ਮੈਂ 15 ਮਿੰਟਾਂ 'ਚ ਦਾ 10 ਮਿੰਟਾਂ 'ਚ ਮਸਲਾ ਸੁਲਝਾ ਦਿਆਂਗਾ, ਪਰ ਲੇਕਿਨ ਅੱਜ ਕੱਲ ਜਿਹੜੀਆਂ ਉਮੀਦਾਂ ਪੁਲਿਸ ਤੋਂ, ਪ੍ਰਸ਼ਾਸਨ ਤੋਂ, ਤੁਹਾਨੂੰ ਪਤਾ ਘੱਟ ਹੀ ਹੁੰਦੀਆਂ। ਸੋ ਮੇਰੀ ਬੇਨਤੀ ਹੈ ਪੁਲਿਸ ਨੂੰ ਕਿ ਕਿਰਪਾ ਕਰਕੇ, ਇੱਕ ਤਾਂ ਗਲਤ ਕੰਮ ਹੋ ਰਿਹਾ ਹੈ ਔਰ ਦੂਜਾ ਤੁਸੀਂ ਸਾਡੇ ਬੰਦਿਆਂ ਨੂੰ ਡਰਾ ਰਹੇ ਹੋ ਸਰਕਾਰ ਦੇ ਦਬਾਅ 'ਚ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਜੇ ਤੁਸੀਂ ਕਾਂਗਰਸ ਦਾ ਬਲਾਕ ਪ੍ਰਧਾਨ ਹੀ ਚੱਕ ਲਓਗੇ, ਸਮਝ ਲਓ ਕਿ ਤੁਸੀਂ ਤਾਂ ਫਿਰ ਸਾਡੇ ਗੁਲਾਮੇ 'ਚ ਹੀ ਹੱਥ ਪਾ ਲਿਆ ਹੈ। ਸੋ ਮੇਰੀ ਬੇਨਤੀ ਹੈ ACP ਸਾਹਿਬ ਨੂੰ, SHO ਸਾਹਿਬ ਨੂੰ ਵੀ ਉਹ ਸਾਡਾ ਸੋਨੂ ਬਲਾਕ ਦਾ ਪ੍ਰਧਾਨ ਇਮੀਡੀਏਟ ਛੱਡੋ, ਨਹੀਂ ਤਾਂ ਅਗਲੇ 20 ਮਿੰਟਾਂ ਦੇ ਵਿੱਚ ਸਾਨੂੰ ਇੱਥੋਂ ਚੰਡੀਗੜ੍ਹ ਰਵਾਨਾ ਹੋਣਾ ਪਏਗਾ। ਚੰਡੀਗੜ੍ਹੋਂ ਤੁਹਾਡੇ ਥਾਣੇ ਵੱਲ ਰਵਾਨਾ ਹੋਣਾ ਪਏਗਾ। ਸੋ ਨਾਲ ਹੀ ਨਾਲ ਮੇਰੀ ਸਮੂਹ ਸੰਗਤਾਂ ਨੂੰ, ਕਾਂਗਰਸ ਦੇ ਵਰਕਰਾਂ ਨੂੰ ਬੇਨਤੀ ਹੈ, ਅੱਧੇ ਘੰਟੇ ਬਾਅਦ ਫੇਰ ਲਾਈਵ ਕਰਾਂਗੇ। ਜੇ ਦਿੱਕਤ ਆਈ, ਜੇ ਉੱਥੇ ਜਾਣਾ ਹੋਇਆ ਤਾਂ ਕਿਰਪਾ ਕਰਕੇ ਤੁਸੀਂ ਸਾਰਿਆਂ ਨੇ ਕਮਰ ਕੱਸੇ ਕੱਸ ਕੇ ਸਾਹਨੇਵਾਲ ਥਾਣਾ ਵਿਖੇ, ਉਹ ਜਗ੍ਹਾ ਦੀ ਲੋਕੇਸ਼ਨ ਅਸੀਂ ਪਾ ਦਿਆਂਗੇ, ਮਿਹਰਬਾਨ ਥਾਣਾ, ਮਿਹਰਬਾਨ ਹੈ ਵਿਕਰਮ, ਸੋ ਉੱਥੇ ਸਾਰਿਆਂ ਨੇ ਪਹੁੰਚਣਾ ਹੈ।
ਮਿਹਰਬਾਨ ਜੀ।
ਸੋ ਕਿਸੇ ਸਾਡੇ ਸਾਥੀ ਨਾਲ ਜ਼ਿਆਦਤੀ ਬਿਲਕੁਲ ਨਹੀਂ ਹੋਣ ਦਿਆਂਗੇ। ਹਾਂ, ਇਹ ਹੈ ਕਿ 2 ਘੰਟੇ ਸਾਨੂੰ, ਪੌਣੇ 1.5 ਘੰਟਾ ਲੱਗੇਗਾ ਆਉਣ ਵਾਸਤੇ, ਸਵਾ ਘੰਟਾ ਰਾਤ ਦਾ ਸਮਾਂ ਹੈ, ਸਮਾਂ ਵੀ ਛੇਤੀ ਸਫ਼ਰ ਤੈਅ ਕਰ ਲਾਂਗੇ, ਲੇਕਿਨ ਚਿੰਤਾ ਨਹੀਂ ਕਰਨੀ। ਸਾਹਨੇਵਾਲ ਦੇ ਲੋਕਾਂ ਨੂੰ ਕਹਿਣਾ ਚਾਹਣਾ ਹੈ, ਸਾਡੇ ਬਲਾਕ ਦੇ ਪ੍ਰਧਾਨ ਨੂੰ ਕਹਿਣਾ ਚਾਹਣਾ ਹੈ, ਪਰਿਵਾਰ ਨੂੰ ਕਹਿਣਾ ਚਾਹਣਾ ਹੈ, ਕਾਂਗਰਸ ਦੇ ਵਰਕਰਾਂ ਨੂੰ ਕਹਿਣਾ ਚਾਹਣਾ ਹੈ, ਤਕੜੇ ਰਹੋ। ਔਰ ਜੇ ਕਿਸੇ ਨੇ ਤੁਹਾਡੇ ਨਾਲ ਜ਼ਿਆਦਤੀ ਕੀਤੀ, ਸਮਝ ਲਓ RAJA WARRING ਨਾਲ ਜ਼ਿਆਦਤੀ ਹੋਏਗੀ। ਸੋ ਚਿੰਤਾ ਨਹੀਂ ਕਰਨੀ, ਦੁਬਾਰੇ ਫੇਰ ਕਰਾਂਗੇ ਜੇ ਅੱਧੇ ਘੰਟੇ ਦੇ ਵਿੱਚ ਵਿੱਚ ਸਾਡਾ ਮਸਲਾ ਹੱਲ ਨਾ ਹੋਇਆ। ਮੈਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਡਾ ਬੰਦਾ ਦੇ ਦਿੰਨੇ, ਸੋ ਉਮੀਦ ਕਰਦੇ ਹਾਂ ਕਿ ਸਾਡਾ ਬੰਦਾ ਦੇ ਦੇਣਗੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਲੁਧਿਆਣੇ ਦੇ ਆਸੇ-ਪਾਸੇ ਤੇ ਖਾਸ ਕਰਕੇ ਸਾਹਨੇਵਾਲ ਏਰੀਆ ਦੇ ਵਿੱਚ ਸ਼ੇਅਰ ਕਰੋ। ਵਿਕਰਮ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਤਾਜ ਪਰਵਿੰਦਰ ਸੋਨੂ ਆ ਜਿਹੜਾ ਸਾਡਾ ਬਹੁਤ, ਕਿਉਂਕਿ ਕੱਲ ਸਾਡੀ ਰੈਲੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਹੋਇਆ। ਸੋ ਉਹ ਬੁਖਲਾਹਟ ਦੇ ਵਿੱਚ ਅੱਜ ਜਿਹੜੀ ਸਰਕਾਰ ਹੈ ਧੱਕੇ ਨਾਲ ਉਹਨਾਂ ਨੂੰ ਇੱਕ ਝੂਠੇ ਪਰਚੇ ਦੇ ਵਿੱਚ ਕਹਿ ਰਹੇ ਨੇ ਕਿ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਹਦੇ ਕਰਕੇ ਅੱਜ ਉਹਨਾਂ ਨੂੰ ਘਰ ਤੋਂ ਗ੍ਰਿਫਤਾਰ ਕਰਕੇ ਲੈ ਕੇ ਗਏ ਨੇ। ਸੋ ਜੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਜੇ ਥੋੜੇ ਟਾਈਮ 'ਚ ਨਾ ਛੱਡਿਆ ਤਾਂ ਅਸੀਂ ਉੱਥੇ ਧਰਨੇ ਦੇ ਵਿੱਚ ਸਾਰੇ ਇਕੱਠੇ ਕਾਂਗਰਸੀ ਉੱਥੇ ਪ੍ਰਧਾਨ ਜੀ ਨਾਲ ਹੋਣਗੇ, ਉੱਥੇ ਪਹੁੰਚਾਂਗੇ। ਸੋ ਤੁਹਾਨੂੰ ਬੇਨਤੀ ਹੈ, ਤੁਸੀਂ ਸਾਰੇ ਇਕੱਠੇ ਹੋ ਕੇ ਥਾਣੇ ਦੇ ਅੱਗੇ ਪਹੁੰਚੋ।
ਚਲੋ ਜੀ, ਦੁਬਾਰੇ ਫਿਰ ਤੁਹਾਨੂੰ ਇਤਲਾਹ ਦਿੰਦੇ ਹਾਂ ਜੇ ਮਸਲਾ ਹੱਲ ਨਾ ਹੋਇਆ ਤਾਂ। ਮਿਲਦੇ ਹਾਂ, ਧੰਨਵਾਦ ਸਾਥੀਓ, ਮਿਹਰਬਾਨੀ।